ਅਸੀਂ ਅੱਜ ਪਹੁੰਚੇ ਹਾਂ ਪਿੰਡ ਮਹਿਣਾ, ਜ਼ਿਲ੍ਹਾ ਮੋਗਾ ਦੇ ਇੱਕ ਗਰੀਬ ਪਰਿਵਾਰ ਦੇ ਘਰ, ਜਿਨ੍ਹਾਂ ਦੇ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਆ। ਘਰ ਢਹਿ ਢੇਰੀ ਹੋ ਗਿਆ। ਆਹ ਦੇਖੋ ਇਹਨਾਂ ਦੇ ਘਰ ਦੇ ਹਾਲਾਤ, ਕੁਦਰਤ ਦਾ ਕਹਿਰ। ਆਹ ਦੇਖੋ ਇੱਧਰ ਛੱਤਾਂ ਵੀ ਪਾੜ ਚੁੱਕੀਆਂ ਨੇ।
ਉਹ ਛੱਤ ਪਾੜ ਗਈ ਸਾਰੀ। ਆਹ ਤੱਕ ਦਿਖਾਓ ਉਧਰੋਂ।
ਅਸੀਂ ਉਹਨਾਂ ਨਾਲ ਵੀ ਪਰਿਵਾਰ, ਗਰੀਬ ਪਰਿਵਾਰ ਨਾਲ ਤੁਹਾਨੂੰ ਮੁਲਾਕਾਤ ਵੀ ਕਰਾਉਂਦੇ ਹਾਂ। ਹਾਂਜੀ ਬਾਬਾ ਜੀ, ਕੀ ਕਹਿਰ ਹੋਇਆ ਬਾਬਾ ਜੀ ਇਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬਾਬਾ ਜੀ, 21 ਤਰੀਕ ਨੂੰ ਜਿਹੜਾ ਸਵੇਰੇ ਬਾਰਿਸ਼ ਹੋਈ ਆ, ਉਹ 5:30 ਤੋਂ 6 ਘੰਟੇ ਦੇ ਦਰਮਿਆਨ ਹੋਈ ਆ। ਉਹਦੇ ਨਾਲ ਪਾਣੀ ਪਿਛਲੇ ਪਾਸਿਓਂ ਵੀ ਇਧਰੋਂ ਵੀ ਅੰਦਰ ਵੜ ਗਿਆ, ਜਿਹਦੇ ਕਾਰਨ ਨਿਉਆਂ ਇੱਕੇ ਦਮ ਦਬ ਗਈਆਂ ਤੇ ਅਸੀਂ ਭੱਜ ਕੇ ਬਾਹਰ ਆਪਣੀ ਜਾਨ ਬਚਾਈ ਹੈ ਜੀ। ਆਜੋ ਤੁਹਾਨੂੰ ਦੂਜੇ ਪਾਸੇ ਦਿਖਾਉਣੇ ਆ ਵੀ ਕਿਵੇਂ ਕੰਧਾਂ ਬਾਹਰ ਆਈਆਂ ਹੋਈਆਂ। ਵਾਹਿਗੁਰੂ। ਅਸੀਂ ਤਾਂ ਸੌਂਦੇ ਵੀ ਇੱਥੇ ਰਾਹ ਤੇ ਆ, ਸਾਡਾ ਕੂਲਰ ਚੱਲੀ ਜਾਂਦਾ ਵਾ।
ਅੱਛਾ ਜੀ।
ਦਿਨੇ ਆ ਗੁਆਂਢੀਆਂ ਦੇ ਘਰੇ ਅਸੀਂ ਬੈਠ ਜਾਂਦੇ ਆ ਕਮਰਿਆਂ ਦੇ ਵਿੱਚ।
ਤੇ ਸਮਾਨ ਫਿਰ ਬਾਬਾ ਜੀ ਕਿੱਥੇ ਰੱਖਿਆ ਜੀ ਘਰ ਦਾ ਸਾਰਾ?
ਬਾਬਾ ਜੀ, ਸਮਾਨ ਚਾਰ ਘਰਾਂ ਦੇ ਵਿੱਚ ਆ। ਬਾਈ ਦਰਸ਼ੀ ਦੇ ਘਰੇ ਆ, ਉਧਰ ਨਿੱਕੇ ਜੈਲਦਾਰ ਦੇ ਘਰੇ ਆ, ਜਿੰਦਰ STD ਦੇ ਮੂਹਰੇ ਦੁਕਾਨਾਂ ਦੇ ਵਿੱਚ ਆ, ਤੇ ਇੱਕ ਇੱਧਰ ਸਾਡਾ ਤਾਇਆ ਜੀ ਲੱਗਦਾ ਨੇਕ ਸ਼ਹਿਰੀ, ਉਹਨਾਂ ਦੇ ਘਰੇ ਆ।
ਅੱਛਾ ਜੀ। ਚਲੋ ਬਾਬਾ ਜੀ ਦਿਖਾਓ ਫਿਰ ਅੰਦਰ ਹੋਰ ਕੀ ਕੀ ਨੁਕਸਾਨ ਹੋਇਆ।
ਆ ਵੀ ਯਾਰ ਤੁਸੀਂ ਆ ਵੇਖੋ ਜੀ, ਇੱਧਰ ਆ ਕੇ ਵੇਖੋ, ਆ ਥੱਲੇ ਤੱਕ ਦਿਖਾਓ ਜੀ। ਆ ਲਓ ਜੀ, ਇਧਰੋਂ ਛੱਤ ਪਾਟ ਗਈ ਆ ਵੇ ਦੂਸਰੇ ਕਮਰੇ ਦੀ, ਇਹ ਟਾਇਲ ਬੱਤੇ ਵਾਲੀ ਆ।
ਹਾਂ, ਸਾਰੀ ਪਾਟ ਗਈ ਹੈ, ਤਿੰਨ ਕਮਰੇ ਸੀ, ਤਿੰਨਾਂ ਦੀ ਪਾਟ ਗਈ।
ਹਾਂਜੀ, ਆ ਨਿਉ ਵਿਖਾਓ ਜੀ, ਥੱਲੇ ਨੇੜੇ ਕਰ ਲਓ।
ਬਹਿ ਗਈ ਨਾ।
ਹਾਂਜੀ।
ਪਾਣੀ ਪਾਣੀ ਕਰਕੇ ਬਹਿ ਗਈ।
ਉਹ ਪਰਲੇ ਸਾਈਡ ਵੀ ਬਹਿ ਗਈ।
ਆ ਲਓ ਬਾਹਰ ਤੀਸਰੇ ਕਮਰੇ ਚ ਆ
ਤਿੰਨ ਕਮਰੇ ਸੀ, ਤਿੰਨਾਂ ਦੀ।
ਗਈ ਛੱਤ ਵਾਲੀ। ਓਏ ਆ ਜਾਓ ਬਾਬਾ ਜੀ। ਵਾਹਿਗੁਰੂ।
ਇਹ baba ji ਤਾਂ ਵੀ ਹੋਇਆ ਵੀ ਬਾਹਰੋਂ ਪਾਣੀ ਆ ਰਿਹਾ ਸੀ, ਸੜਕ ਦਾ ਸਾਰਾ ਅੰਦਰ ਆ ਜਾਂਦਾ ਸੀ।
ਹਾਂਜੀ ਹਾਂਜੀ ਹਾਂਜੀ, ਇੱਥੇ ਯਾਰ ਕੌਣ ਮਾਰਦਾ ਜੀ?
ਅੱਛਾ, ਵੀ ਇਹ ਨੁਕਸਾਨ ਜਿਹੜਾ ਆਪਾਂ ਬਾਹਰੋਂ ਸਾਰਾ ਪਾਣੀ ਅੰਦਰ ਆ ਜਾਂਦਾ ਸੀ, ਉਹ ਨਿਉਆਂ 'ਚ ਪੈ ਗਿਆ।
ਹਾਂਜੀ ਹਾਂਜੀ, ਆਇਆ ਨੂੰ ਬਾਬਾ ਜੀ। ਹੁਣ ਦਾਸ ਵੱਲੋਂ ਬੇਨਤੀ ਆ ਵੀ ਮੇਰੀ ਨੌਜਵਾਨ ਬੇਟੀ ਆ ਤੇ ਨੌਜਵਾਨ ਹੀ ਮੇਰਾ ਪਰਿਵਾਰ ਆ। ਆਹ ਨਿੱਕੀ ਜਿਹੀ ਪੋਤੀ ਆ, ਦੋ ਬੇਟੇ ਆ ਮੇਰੇ। ਬਾਬਾ ਜੀ, ਅਸੀਂ ਹੁਣ ਰਾਤਾਂ ਨੂੰ ਸੜਕ ਦੇ ਉੱਪਰ ਸੌਂਦੇ ਆ ਤੇ ਦਿਨ ਵੇਲੇ ਆ ਵੀਰ ਦੇ ਘਰੇ ਅਸੀਂ ਟਾਈਮ ਪਾਸ ਕਰ ਲੈਂਦੇ ਆ। ਰੋਟੀ ਪਾਣੀ ਵੀ ਇਹਨਾਂ ਦੇ ਘਰੇ ਬਣਾਉਂਦੇ ਆ ਵੀਰ ਕੇ, ਤੇ ਗੁਜ਼ਾਰਾ ਕਰਨਾ ਬੜਾ ਮੁਸ਼ਕਲ ਹੋ ਗਿਆ ਵਾ ਕਿ ਹੁਣ ਨੌਜਵਾਨ ਬੇਟੀ ਨੂੰ ਤੇ ਨੌਜਵਾਨ ਆਪਣੇ ਪਰਿਵਾਰ ਨੂੰ ਲੈ ਕੇ ਮੈਂ ਕਿੱਧਰ ਜਾਵਾਂ। ਮੇਰੀ ਇੱਕ ਗੁਰਸਿੱਖ ਹੋਣ ਦੇ ਨਾਤੇ ਸਿੱਖ ਸੰਗਤ ਨੂੰ ਬੇਨਤੀ ਆ ਕਿ ਕੋਈ ਵੀ ਮੇਰਾ ਵੀਰ ਉਠੋ, ਸਾਡੀ ਵੱਧ ਤੋਂ ਵੱਧ ਮਦਦ ਕਰੋ। ਅਸੀਂ ਇੰਨੀ ਬੇਨਤੀ ਕਰਦੇ ਹਾਂ।
ਤੇ baba ji ਕੋਈ ਸਰਪੰਚ, ਕੋਈ ਪਿੰਡ ਦਾ ਮੈਂਬਰ ਕੋਈ ਨਹੀਂ ਆਇਆ ਤੁਹਾਡੇ ਘਰ?
ਬਾਬਾ ਜੀ, ਸਰਪੰਚ ਸਾਹਿਬ ਕਹਿੰਦੇ ਤਾਂ ਹੈ ਮੈਂ ਆਇਆ ਸੀਗਾ ਵੀ ਤੁਸੀਂ ਘਰੇ ਹੈ ਨਹੀਂ ਸੀਗੇ। ਅਸੀਂ ਤਾਂ ਦਿਨ ਵੇਲੇ ਆ ਗੁਆਂਢੀਆਂ ਦੇ ਘਰੇ ਹੁੰਨੇ ਆ ਤੇ ਮੈਂਬਰ ਪਿੱਲਾ ਆਇਆ ਸੀਗਾ, ਹੋਰ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਜਾਂ ਕੋਈ ਉੱਚ ਅਧਿਕਾਰੀ ਕੋਈ ਨਹੀਂ ਸਾਡੇ ਤੱਕ ਇਸ ਵਕਤ ਪਹੁੰਚਿਆ ਹੈ।
ਤੇ ਫਿਰ ਕੀ ਮੰਗ ਕਰਦੇ ਹੋ ਹੁਣ?
ਬਾਬਾ ਜੀ, ਵੀ ਗਰੀਬ ਬੰਦੇ ਦੀ ਹੁਣ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਇੱਕ ਗੁਰਸਿੱਖ ਪਰਿਵਾਰ ਹੋਣ ਦੇ ਨਾਤੇ ਮੈਂ ਸ਼੍ਰੋਮਣੀ ਕਮੇਟੀ ਨੂੰ ਵੀ ਬੇਨਤੀ ਕਰਦਾ ਵਾਂ ਕਿ ਇੱਕ ਮੇਰਾ ਮਕਾਨ ਬਣਾ ਦਿੱਤਾ ਜਾਵੇ। ਕੋਈ ਮੈਂ ਪੈਸਾ ਤਾਂ ਮੰਗਦਾ ਨਹੀਂ ਗਾ, ਤੇ ਪ੍ਰਸ਼ਾਸਨ ਅੱਗੇ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਵਾਂ ਕਿ ਵੀ ਮੇਰੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ। ਤੇ ਹੋਰ ਮੈਂ ਕੋਈ ਪੈਸੇ ਦੀ ਚਾਹਤ ਨਹੀਂ ਕਰਦਾ ਗਾ ਵੀ ਚਲੋ ਸਮਾਨ ਤਾਂ ਮੇਰਾ ਬਚ ਗਿਆ, ਬਚਾ ਲਿਆ ਅਸੀਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਪਰ ਮਕਾਨ ਦਾ ਪਤਾ ਨਹੀਂ ਕਿਸ ਵੇਲੇ ਡਿੱਗ ਪਵੇ। ਅਸੀਂ ਰਾਤ ਨੂੰ ਵੀ ਨੌਜਵਾਨ ਬੇਟੀ ਨੌਜਵਾਨ ਪਰਿਵਾਰ ਦੇ ਸਮੇਤ ਰਾਹ ਦੇ ਉੱਪਰ ਹੀ ਪੈਂਦੇ ਆ ਜੀ। ਵੀ ਕੋਈ ਵੀ ਦਾਨੀ ਸੱਜਣ ਮੇਰਾ ਵੀਰ ਅੱਗੇ ਆਵੇ ਤੇ ਇੱਕ ਗੁਰਸਿੱਖ ਪਰਿਵਾਰ ਹੋਣ ਦੇ ਨਾਤੇ ਸਾਡੀ ਵੱਧ ਤੋਂ ਵੱਧ ਹੈਲਪ ਕਰੇ ਜੀ। ਇੰਨਾ ਕਹਿਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।